ਤੇ ਇੱਕ ਨਾ ਖਬਰ ਅਜੀਬ ਜਿਹੀ ਹੈ ਮਿੰਟੂ ਜੀ, ਕਹਿੰਦੇ ਕਿ ਭਾਈ ਜਿਹੜਾ ਹੁਣ ਟਰਾਂਸਪੋਰਟ ਵਾਲਾ ਕੰਮ ਹੈ ਉਹ ਵੀ ਅਧਿਆਪਕ ਸੰਭਾਲਣਗੇ। ਉਹਦੇ ਵਿੱਚ ਵੀ ਜਿਹੜੇ ਅਧਿਆਪਕ ਕਿੱਤੇ ਦੇ ਵਿੱਚ ਕੋਈ ਕਲਰਕ ਲੱਗੇ ਨੇ, ਉਹਨਾਂ ਨੇ ਵੇਖਣਾ ਵੀ ਭ੍ਰਿਸ਼ਟਾਚਾਰ ਕਿੱਥੇ ਹੋ ਰਿਹਾ ਤੇ ਇਹਨੂੰ ਕਿੱਥੋਂ ਕਿਵੇਂ ਰੋਕਿਆ ਜਾ ਸਕਦਾ। ਕਿੰਨੇ ਕੁ ਹੁਣ ਮਾਸਟਰ ਬਦਲ ਕੇ ਉੱਧਰ ਨੂੰ ਲਾਉਣ ਲੱਗੇ ਆ ਜੀ?
ਬੀਬੀ ਕੱਤੀ ਜੀ, ਜਦੋਂ ਲਾਸਟ ਤੇ ਜੇ ਸਮਾਂ ਬਚਿਆ ਮੈਂ ਇਹਦੇ ਤੇ ਗੱਲ ਜ਼ਰੂਰ ਕਰ ਲੈਣਾ ਜੀ।
ਜੀ।
ਹਾਂਜੀ, ਦੇਖੋ, ਮੈਨੂੰ ਲੱਗਦਾ ਕਿ ਸਾਰੇ ਸਕੂਲਾਂ 'ਚ ਪ੍ਰਿੰਸੀਪਲ, ਮੁੱਖ ਅਧਿਆਪਕ, ਅਧਿਆਪਕ ਪੂਰੇ ਹੋ ਗਏ ਹੋਣੇ ਆ, ਤੇ ਜਿਹੜੇ ਅਧਿਆਪਕ ਬਚ ਗਏ ਹੋਣੇ ਆ, ਇਹਨਾਂ ਨੇ ਚਿੱਠੀਆਂ ਕੱਢੀਆਂ ਹੋਣੀਆਂ ਮਹਿਕਮਿਆਂ 'ਚ ਕਿ ਜੇ ਤੁਹਾਡੇ 'ਚ ਕੋਈ ਕਮੀ ਪੇਸ਼ੀ ਹੈਗੀ ਆ ਤੇ ਕੋਈ ਗੱਲ ਨਹੀਂ, ਸਾਡੇ ਕੋਲ ਅਧਿਆਪਕ ਵਾਧੂ ਆ, ਤੁਸੀਂ ਲੈ ਲਓ ਥੋੜ੍ਹੇ ਥੋੜ੍ਹੇ।
ਹੂੰ। ਜੀ।
ਤਾਂ ਟਰਾਂਸਪੋਰਟ ਦੇ ਵਿੱਚ ਹੁਣ ਡੈਪੂਟੇਸ਼ਨ ਤੇ ਸ਼ਾਇਦ ਬਾਈ ਕਿਤੇ ਹੀ ਗਏ ਨੇ, ਕੋਈ ਲੈਕਚਰਾਰ ਹੈ, ਕੋਈ ਫਲਾਂ, ਕੋਈ ਫਲਾਂ।
ਹੂੰ।
ਸਮਝ ਤੋਂ ਪਰੇ ਹੈ ਜੀ ਕਿੱਦਾਂ ਦਾ ਕੰਮ ਚੱਲਦਾ ਪਿਆ ਕਿ ਟਰਾਂਸਪੋਰਟ। ਹੂੰ
ਮੈਂ ਤੇ ਜ਼ਿਆਦਾ ਡਰਦਾ ਵੀ ਭਾਈ ਕਿਤੇ ਕੱਲ੍ਹ ਨੂੰ ਇਹ ਨਾ ਕਹਿਣ ਵੀ ਜਿਹੜੀਆਂ ਬੱਸਾਂ ਬੁੱਸਾਂ ਵੈਸੇ ਖੜ੍ਹੀਆਂ ਨੇ, ਡਰਾਈਵਰ ਘੱਟ ਹੈ, ਤੁਸੀਂ ਉਹ ਵੀ ਮਾੜਾ ਛੱਡ ਛੁੱਡ ਆਇਆ ਕਰੋ ਇੱਧਰ ਉੱਧਰ ਜਾ ਕੇ।
ਆਹੋ, ਇਹ ਵੀ ਹੋ ਸਕਦਾ ਕੱਲ੍ਹ ਨੂੰ ਕਿਤੇ ਕੰਡਕਟਰ ਨਾ ਆਵੇ, ਛੁੱਟੀ ਤੇ ਅਚਾਨਕ ਉਹਨੂੰ ਜਾਣਾ ਪਵੇ, ਬਿਮਾਰ ਹੋ ਗਿਆ, ਤੇ ਇਹ ਅਧਿਆਪਕ ਨੂੰ ਦਵਾ ਦਵ ਸਕੂਲ ਚੋਂ ਕਹਿਣ ਕਿ ਜਾ ਕੇ ਟਿਕਟਾਂ ਕੱਟ ਦੇ,
ਜੀ। ਹਾਂ, ਕੁਛ ਵੀ ਹੋ ਸਕਦਾ।
ਕਿਤੇ ਥਾਣੇ ਦਾ ਮੁਨਸ਼ੀ ਨਾ ਆਵੇ ਤੇ ਕਹਿਣ ਲਿਖ ਤਾਂ ਤੁਸੀਂ ਲੈਂਦੇ ਹੀ ਆ, ਉੱਥੇ ਰਪਟਾਂ ਹੀ ਲਿਖਣੀਆਂ, ਜਾਓ ਜਾ ਕੇ ਲਿਖ ਪੜਤ ਕਰੋ।
ਹੂੰ। ਆ ਜਾਓ।
ਕੀ ਚੱਲਦਾ ਪਿਆ ਸਮਝ ਤੋਂ ਬਾਹਰ ਹੈ ਜੀ, ਸਮਝ ਤੋਂ ਬਾਹਰ ਆ, ਕੋਈ ਸਮਝ ਵਾਲੀ ਗੱਲ ਨਹੀਂ ਹੈ।
ਹੂੰ।
ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋ ਬਈ, ਇਹਨਾਂ ਨੇ ਆਪ ਹੀ ਕਿਹਾ ਕਿ ਅਧਿਆਪਕ ਤੋਂ ਅਸੀਂ ਗੈਰ ਅਧਿਆਪਨ ਵਾਲਾ ਕੰਮ ਨਹੀਂ ਲੈਣਾ, ਤੇ ਕਿੰਨੇ ਮੌਕੇ ਐਸੇ ਆਏ, ਕਦੇ ਯੂ ਟਰਨ, ਕਦੇ ਫਲਾਂ ਟਰਨ।
ਹੂੰ।
ਇਹਨਾਂ ਨੇ ਤਾਂ ਬੱਚਿਆਂ ਦੀਆਂ ਡਿਊਟੀਆਂ ਲਾਤੀਆਂ ਸੀ, ਜਾ ਕੇ ਉੱਥੇ ਦੁਕਾਨਾਂ ਤੇ ਚੈਕਿੰਗ ਕਰੋ।
ਹੂੰ, ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਦੇਖਣਾ ਚਾਹੀਦਾ ਕਿ ਬਈ ਨੀਤੀਗਤ ਤੁਸੀਂ ਫੈਸਲੇ ਕਿੱਦਾਂ ਦੇ ਲੈ ਰਹੇ ਹੋ ਯਾਰ। ਉਹ ਸਮਾਂ ਜਦੋਂ ਤੁਹਾਡੇ ਕੋਲ ਬਹੁਤ ਸਾਰੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਵਗੈਰਾ ਜਿਹੜੇ ਆ ਉਹ ਐਡੀਸ਼ਨਲ ਚਾਰਜ ਲੈ ਕੇ ਬੈਠੇ ਨੇ, ਚੱਲ ਰਹੇ ਨੇ, ਦੋ ਦੋ ਤਿੰਨ ਤਿੰਨ ਸਕੂਲਾਂ 'ਚ ਚੱਲ ਰਹੇ ਨੇ ਉਹ।
ਬੈਠੇ ਆ, ਬਿਲਕੁਲ। ਹੂੰ।
ਲੈਕਚਰਾਰ ਕਿੱਥੇ ਪੂਰੇ ਆ ਮੈਨੂੰ ਦੱਸੋ। ਆ ਮੈਂ ਲਿਸਟ ਪੜ੍ਹੀ ਉਹਦੇ 'ਚ ਲੈਕਚਰਾਰ ਸੀ।
ਆਪਾਂ ਪਿਛਲੇ ਦਿਨੀ ਥੋੜ੍ਹਾ ਟਾਈਮ ਹੋ ਗਿਆ, ਆਪਾਂ ਖਬਰ ਵੀ ਕੀਤੀ ਸੀ ਕਿੰਨੇ ਪ੍ਰਿੰਸੀਪਲ, ਮੁੱਖ ਅਧਿਆਪਕ ਕਿੰਨੇ ਘੱਟ ਨੇ ਸਕੂਲਾਂ ਦੇ ਵਿੱਚ।
ਆਹ ਉਹੀ ਗੱਲ ਹੈ ਨਾ ਸਭ ਕਿ ਹੁਣ ਤੁਸੀਂ ਕੀ ਕਰਦੇ ਪਏ ਹੋ, ਸਮਝ ਤੋਂ ਬਾਹਰ ਹੈ। ਡੈਪੂਟੇਸ਼ਨ ਦਾ ਮਸਲਾ ਜਿਹੜਾ, ਇਹ ਡੈਪੂਟੇਸ਼ਨਾਂ ਵੀ ਤੁਹਾਨੂੰ ਪਤਾ ਹੀ ਆ, ਮੈਂ ਅੱਗੇ ਵੀ ਤੁਹਾਨੂੰ ਗੱਲ ਸੁਣਾਈ ਆ।
ਹੂੰ।
ਇਹ ਜਿਹੜੇ ਡੈਪੂਟੇਸ਼ਨ ਬਾਦਲ ਸਾਹਿਬ ਦੇ ਨਾਲ ਉੱਥੇ ਕਪੂਰਥਲਾ ਹਾਊਸ ਦੇ ਵਿੱਚ ਪੰਜਾਬ ਦਾ ਜਿਹੜਾ ਹੈਗਾ ਦਿੱਲੀ, ਉੱਥੇ ਡਾਕਟਰ ਜਾਂਦੇ ਹੁੰਦੇ ਸਨ ਤਿੰਨ ਚਾਰ, ਉਹਨਾਂ ਨੂੰ ਬਾਦਲ ਸਾਹਿਬ ਤੇ ਗੱਦੀਓਂ ਲੱਥ ਗਏ, ਉਹ ਉਹਨਾਂ ਦੀ ਡੈਪੂਟੇਸ਼ਨ ਚੱਲੀ ਹੀ ਪਈ।
ਜੀ। ਜੀ।
ਫਿਰ ਬਾਅਦ ਦੇ ਵਿੱਚ ਮੋੜ ਕਿੱਧਰ ਏਮਜ਼ ਊਮਜ਼ ਲਿਆਂਦਾ ਸੀ ਉਹਨਾਂ ਨੂੰ, ਆ ਜਾਓ ਭਰਾਵੋ, ਕਿਉਂਕਿ ਦਿੱਲੀ ਉਹਨਾਂ ਦੇ ਆਸ ਪਰਿਵਾਰ ਸਨ।
ਬਾਦਲ ਸਾਹਿਬ ਹਟ ਗਏ ਨੇ, ਤੁਸੀਂ ਵੀ ਹਟ ਜਾਓ।
ਤਾਂ ਤਾਂ ਮਤਲਬ ਕਿ ਡੈਪੂਟੇਸ਼ਨ ਵਾਲਾ ਕੰਮ ਸਰ ਇਹ ਇੱਦਾਂ ਚੱਲਦਾ ਹੁੰਦਾ। ਤਾਂ ਗੱਲ ਇਹ ਆ ਕਿ ਸਾਡੇ ਤਾਂ ਟੀਚਰ ਹੀ ਪੂਰੇ ਨਹੀਂ ਹੈਗੇ ਜੀ।
ਜੀ।
ਹੂੰ ਸਾਡੇ ਤੇ ਇਹ ਆ ਕਿ ਅਬੋਹਰ ਏਰੀਏ ਚੋਂ ਟੀਚਰ ਚੱਲਦਾ ਤੇ ਹਰੀਕੇ ਜਾ ਕੇ ਪੜ੍ਹਾ ਕੇ ਆਉਂਦਾ ਜੀ।
ਹੂੰ।
ਇਹੋ ਜਿਹੀ ਹਾਲਤ ਬਣੀ ਹੈ। ਦੋ ਦੋ ਸੌ ਕਿਲੋਮੀਟਰ ਹੋਣਾ ਹੈ ਅਬੋਹਰ ਏਰੀਆ, ਅਬੋਹਰ ਫਾਜ਼ਿਲਕਾ ਏਰੀਆ ਦਾ ਟੀਚਰ ਉਹ ਚਲੇ ਜਾਂਦਾ ਜਾ ਕੇ ਹਰੀਕਿਆਂ ਦੇ ਕੋਲ, ਤੇ ਕਿੰਨਾ ਅਪ ਡਾਊਨ ਲਾ ਲਓ ਕਿ ਦੋ ਤਿੰਨ ਸੌ ਕਿਲੋਮੀਟਰ ਦਾ ਕੋਈ ਅਪ ਡਾਊਨ ਬਣ ਜਾਏਗਾ।
ਹੁੰਦਾ ਜੀ ਆਰਾਮ ਨਾਲ। ਹੂੰ। ਇਹ ਤੇ ਹਰ ਵਾਰ ਦੀ ਸਮੱਸਿਆ ਆਉਂਦੀ, ਜਦੋਂ ਨਵੀਆਂ ਭਰਤੀਆਂ ਕਰਦੇ ਪਹਿਲਾਂ ਚੱਕ ਕੇ ਸੁੱਟਣੇ ਉੱਧਰ ਹੁੰਦਾ, ਫਿਰ ਹੌਲੀ ਹੌਲੀ ਇੱਧਰ ਆਉਂਦੇ ਆ। ਤੇ ਪੂਰੇ ਅਧਿਆਪਕ ਤੇ ਇੱਥੇ ਮਿੱਤਰ ਵੀ ਕਹਿ ਰਹੇ ਨੇ ਹੁੰਦੇ ਹੀ ਨਹੀਂ ਸਕੂਲਾਂ ਦੇ ਵਿੱਚ। ਇਹ ਤੇ ਬਹੁਤ ਵੱਡੀ ਸਮੱਸਿਆ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਹਰੇਕ ਕੰਮ ਵਾਰੀ ਅਧਿਆਪਕ ਸਾਹਮਣੇ ਆਉਂਦੇ ਨੇ।
ਜੀ ਜੀ ਬਿਲਕੁਲ ਬਿਲਕੁਲ ਜੀ।